ਬੀਜੇਪੀ ਦੀਆਂ ਇੱਕ ਪਿੰਡ ਦੇ ਵਿੱਚ ਦੋ ਸੌ ਚੁਰਾਨਵੇਂ ਵੋਟਾਂ ਬਲਾਕ ਸੰਮਤੀ ਦੇ ਕੈਂਡੀਡੇਟ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਨੱਬੇ ਰਹਿ ਜਾਂਦੀਆਂ, ਤੇ ਉੱਪਰਲੀਆਂ ਸਾਰੀਆਂ ਉਧਰ ਪਵਾਤੀਆਂ। ਬਲਾਕ ਸੰਮਤੀ 'ਚ ਸਾਰੀਆਂ ਲੈ ਲਈਆਂ, ਆਪਦੀਆਂ ਉੱਪਰ ਪਵਾਤੀਆਂ। ਐਵੇਂ ਹੀ ਪਿੰਡਾਂ 'ਚ ਕਾਂਗਰਸ ਨੇ ਕੀਤਾ, ਕਾਂਗਰਸ ਨੂੰ ਚਾਰ ਵੋਟਾਂ ਪਈਆਂ, ਆਪਦੀਆਂ ਉਧਰ ਪਵਾਤੀਆਂ। ਜਿੱਥੇ ਕਾਂਗਰਸ ਮਜ਼ਬੂਤ ਸੀ ਉੱਥੇ ਪੂਰੀਆਂ ਵੋਟਾਂ ਨਿਕਲੀਆਂ ਇਹਨਾਂ ਦੀਆਂ, ਬਈ ਸਾਡੀ ਕੱਲ੍ਹ ਨੂੰ ਬੇਇੱਜ਼ਤੀ ਹੋਊਗੀ। ਉਹ ਇੱਕ ਪੜ੍ਹਿਆ ਲਿਖਿਆ ਐਮ ਐਲ ਏ ਆ, ਐਡਵੋਕੇਟ ਰਜਨੀਸ਼ ਦਈਆ, ਜਿਹੜੀ ਵੀ ਗੱਲ ਕਰਦਾ ਉਹ ਪਿੰਡਾਂ ਦੇ ਵਿੱਚ ਵੀ ਮੈਂ ਜਾਂਦਾ, ਉਹ ਉਹੀ ਕਰਦਾ ਜਿਹੜੀ ਕਾਨੂੰਨ ਦੇ ਵਿੱਚ ਹੁੰਦੀ ਹੈ, ਤੇ ਕੱਲ੍ਹ ਨੂੰ ਜਵਾਬ ਉਹਦਾ ਦੇਣਾ ਪਵੇ ਉਹ ਗੱਲ ਸਹੀ ਕਰਦਾ।
ਦਈਆ ਜੀ।
ਕੁਛ ਵੈਬ ਚੈਨਲ, ਮਾਫ ਕਰਨਾ, ਕੁਛ ਵੈਬ ਚੈਨਲ ਰੋਟੀ ਸਾਡੇ ਸਿਰ ਤੋਂ ਖਾਣ ਲੱਗ ਪਏ ਵੀ ਸਾਨੂੰ ਸਵੇਰੇ ਦਸ ਉੱਠ ਕੇ ਗਾਲਾਂ ਕੱਢਣਗੇ ਤੇ ਉਹਨਾਂ ਨੂੰ ਵਿਊ ਮਿਲਣੇ ਆ। ਤੇ ਉਹਨਾਂ ਨੇ ਚੰਗਾ ਕੰਮ ਤਾਂ ਦੇਖ ਦੱਸੋ ਚੈਨਲ ਨੇ ਕਿਸੇ ਨੇ ਵਿਖਾਇਆ? ਆੜਾ ਤਖਤਾਂ ਤਿੰਨ ਤਖਤਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਜੇ ਕਿਸੇ 'ਚ ਦਮ ਹੈ, ਇੱਕ ਬੰਦਾ ਕੈਮਰੇ ਸਾਹਮਣੇ ਲਿਆਓ, ਮੈਂ ਮਾਫੀ ਮੰਗ ਕੇ ਦੋਵੇਂ ਹੱਥ ਜੋੜ ਕੇ ਰਾਜਨੀਤੀ ਛੱਡ ਕੇ ਘਰੇ ਬੈਠ ਜਾਊ। ਇੱਕ ਬੰਦਾ ਲਿਆਓ, ਇੱਕ ਸੌ ਰੁਪਈਆ ਦੇ ਕੇ ਵੀ ਲੱਗਾ ਨੌਕਰੀ।